In like a river, and there's no lake area involved. And I was researching them today. So
ਹਾਂਜੀ ਦੋਸਤੋ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਪਤਾ ਹੀ ਆ, ਆਪਾਂ ਵੈਨਕੂਵਰ ਦੇ ਵਿੱਚ ਸੀਗੇ ਹਨਾ ਆਏ ਹੋਏ। ਸਰਕਾਰਾਂ ਜਿਵੇਂ ਮੈਂ ਇੱਥੇ ਲੰਘਿਆ ਜਾਂਦਾ ਸੀ, ਮੈਂ ਕਿਹਾ ਵੀ ਮਾੜਾ ਦੇਖੀਏ ਹਨਾ ਵੀ ਸਰਕਾਰਾਂ ਕਿਵੇਂ ਆ ਜਿਹੜੀਆਂ ਛੋਟੇ ਤੋਂ ਛੋਟਾ ਸੋਰਸਸ ਵੀ ਆ ਜਿਹੜਾ ਉਹਨਾਂ ਦਾ ਇਨਕਮ ਦਾ, ਉਹ ਛੱਡਦੀਆਂ ਨਹੀਂ ਮੌਕਾ। ਕੋਈ ਨਿੱਕਾ ਜਿਹਾ ਮੌਕਾ ਵੀ ਮਿਲ ਜੇ, ਫਿਰ ਵੀ ਉਹ ਕਹਿੰਦੇ ਆ ਵੀ ਸਾਨੂੰ ਪੈਸੇ ਇੱਥੋਂ ਬਣਨੇ ਚਾਹੀਦੇ ਆ। ਮੈਂ ਅੱਜ ਗੱਲ ਕਰਦਾ ਵਾਂ ਆਹ ਚੀਜ਼ ਦੀ, ਜਿਵੇਂ ਇਹ ਸੜਕ ਆ ਸਾਈਕਲਾਂ ਵਾਲਿਆਂ ਵਾਸਤੇ ਤੇ ਤੁਰਨ ਵਾਲਿਆਂ ਵਾਸਤੇ ਬਣਾਈ ਹੋਈ ਇਹਨਾਂ ਨੇ, ਤੇ ਇਹਦੇ ਵਿਚਾਲੇ ਇਹ ਇੰਨੀ ਕੁ ਆਹ ਇਹ ਜਗ੍ਹਾ ਇੱਥੋਂ ਤੋਂ ਲੈ ਕੇ ਜੇ ਮੈਂ 10-12 ਕਰਮ ਮੈਂ ਤੁਹਾਨੂੰ ਫੁੱਟਾਂ 'ਚ ਦੱਸਾਂ ਤਾਂ ਇਹਨਾਂ ਨੇ ਵਿਚਾਲਿਓਂ ਆਹ ਇੱਧਰ ਫੇਰ ਸੜਕ ਆ ਗਈ। ਇਹਨਾਂ ਨੇ ਕੀ ਕੀਤਾ ਵੀ ਵਿਚਾਲੇ ਆਹ ਜਿਹੜੀ ਜਗ੍ਹਾ ਦੋਨਾਂ ਸੜਕਾਂ ਦੇ ਵਿਚਾਲੇ, ਇਹਨੂੰ ਇਹਨਾਂ ਨੇ ਐ ਬਾਉਂਡਰੀ ਜਿਹੀ ਕਰਕੇ ਤੇ ਆਹ ਬਕਸੇ ਬਣਾਤੇ ਆ ਛੋਟੇ ਛੋਟੇ। ਆਹ ਗੇਟ ਲੱਗਿਆ, ਅੰਦਰ ਜਾਣਾ ਜਿਹਨੇ ਲਿਆ ਹੋਇਆ। ਆਹ ਬਕਸਾ ਦਾ ਥੋੜਾ ਸਾਈਜ਼ ਵੱਡਾ, ਇਹਨਾਂ ਨੇ ਲੋਕਾਂ ਨੇ ਇਹਦੇ ਵਿੱਚ ਸਬਜ਼ੀ ਲਾਈ ਹੋਈ ਆ। ਤੇ ਇਹ ਆਹ ਇੱਕ ਬਕਸੇ ਦੇ ਇੱਕ ਬੰਦੇ ਤੋਂ $30 ਚਾਰਜ ਕਰਦੇ ਆ, $30। ਸਬਜ਼ੀ ਉਹਨਾਂ ਨੇ ਲਾਉਣੀ ਆ, ਮਿਹਨਤ ਉਹਨਾਂ ਨੇ ਕਰਨੀ ਆ, ਵੀ ਆਹ ਵਿਚਾਲੇ ਪਈ ਜਗ੍ਹਾ ਨੂੰ ਕਵਰ ਕਰਨ ਦੀ ਖਾਤਰ। ਤੇ ਨਾਲੇ ਤਾਂ ਇਹਨਾਂ ਨੇ ਵਿਚਾਲੇ ਮੇਨਟੇਨ ਆਪਦੇ ਆਪ ਲੋਕ ਕਰਨਗੇ, ਕੋਈ ਘਾਹ ਨਹੀਂ ਪੁੱਟਣਾ ਪੈਣਾ, ਕੁਛ ਹੋਰ ਨਹੀਂ ਕਰਨਾ ਪੈਣਾ, ਤੇ ਨਾਲੇ ਇਹ ਚੋਂ ਇਨਕਮ। ਇਹ ਬਹੁਤ ਲੰਮੀ ਲਾਈਨ ਆ, ਜਿਵੇਂ ਸਾਰੀ ਲਾਈਨ ਉੱਧਰ ਤੋਂ ਲੈ ਕੇ ਇੱਧਰ ਤੱਕ, ਇਹ ਸਾਰੀ ਦੀ ਸਾਰੀ ਲਾਈਨ ਜਿਵੇਂ ਹੈਗੀ ਆ, ਕਿੰਨੇ ਹੋਣਗੇ ਹੁਣ। ਆਹ ਇੱਕ ਲੇਡੀਜ਼ ਕੰਮ ਕਰਦੀ ਆ, ਮੈਂ ਇਹਨੂੰ ਪੁੱਛਿਆ ਸੀ, ਇਹਨੇ 60 ਬਾਕਸੇ ਰੈਂਟ ਕੀਤੇ ਹੋਏ ਆ। ਇਹ ਰਿਟਾਇਰ ਆਉਂ ਤਾਂ।
ਦੇਖੋ ਤੁਸੀਂ ਇਹਨੇ ਕਿੰਨਾ ਸੋਹਣਾ ਮੇਨਟੇਨ ਕੀਤਾ ਹੋਇਆ। ਆਹ ਟਮਾਟਰ ਲਾਏ ਹੋਏ ਆ, ਥੋੜ੍ਹੀ ਠੰਡ ਆ ਹਜੇ ਤਾਂ ਕਰਕੇ ਪੂਰੇ ਹਜੇ ਗਰੋ ਨਹੀਂ ਹੋਏ। ਲਸਣ ਦੇਖੋ ਕਿੰਨਾ ਮੋਟਾ। ਕਾਂ ਨੂੰ ਕੀ ਹੋਇਆ ਹੈ? ਕਾਂ ਬੜਾ ਮੇਰੇ ਮਗਰ ਪਿਆ ਹੋਇਆ ਹੈ ਯਾਰ। ਪੁਦੀਨਾ ਕਿ ਵੀ ਕੋਈ ਵੀ ਮੌਕਾ ਇਹ ਲੋਕ ਆ ਜਿਹੜੇ ਛੱਡਣਾ ਨਹੀਂ ਚਾਹੁੰਦੇ ਗੇ। ਗੌਰਮੈਂਟਾਂ ਨੂੰ ਪੈਸਾ ਚਾਹੀਦਾ। ਆਹ ਲੱਗੀਆਂ ਹੋਈਆਂ ਸ਼ਿਮਲਾ ਮਿਰਚਾਂ। ਲਸਣ ਪਾਣੀ ਲਾ ਰਹੀ ਹੈ ਚੀਨਣ ਮਿਰਚਾਂ। ਠੀਕ ਆ ਦੋਸਤੋ, ਜਿਵੇਂ ਆਪਣੇ ਹੁਣ ਰੇਲਵੇ ਲਾਈਨਾਂ ਦੇ ਨਾਲ ਕਿੰਨੀ ਜਗ੍ਹਾ ਪਈ ਆ ਵਾਧੂ ਵੇਸਟ, ਤੇ ਹੋਰ ਉਹਨੂੰ ਵੀ ਆਪਣੀਆਂ ਗੌਰਮੈਂਟਾਂ ਵੀ ਜੇ ਚੰਗੀਆਂ ਹੋਣ ਤਾਂ ਐਵੇਂ ਹੀ ਰੈਂਟ 'ਤੇ, ਜਿਵੇਂ ਆਪਾਂ ਠੇਕੇ 'ਤੇ ਕਹਿ ਦਿੰਦੇ ਹਾਂ ਵੀ ਦੇ ਸਕਦੇ, ਜਿਹਦੇ ਮੱਥੇ ਲੱਗਦੀ ਆ ਬੋਲੀ ਕਰਕੇ ਆਦਾ ਦੇਣ। ਬਹੁਤ ਵਧੀਆ ਬਣਾਇਆ ਗਵਰਨਮੈਂਟ, ਪੂਰਾ ਸਿਰੇ ਆ। Thank you, ਤੁਹਾਡਾ ਧੰਨਵਾਦ। ਜੇ ਨਹੀਂ ਸਬਸਕ੍ਰਾਈਬ ਕੀਤਾ ਹਜੇ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ। Thank you ਜੀ। ਸਾਰੇ ਵੀਰਾਂ ਨੂੰ, ਭੈਣਾਂ ਨੂੰ, ਸਭ ਨੂੰ ਧੰਨਵਾਦ ਤੁਹਾਡਾ, ਬਹੁਤ ਬਹੁਤ ਮਿਹਰਬਾਨੀ। Thank you.